ਸੋਸ਼ਲ ਮੀਡੀਆ ਤੇ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਨੌਜਵਾਨ ਇੱਕ ਆਟਾ ਚੱਕੀ ਦੇ ਮੂਹਰੇ ਥੜੇ ਤੇ ਬੈਠਾ ਨਜ਼ਰ ਆ ਰਿਹਾ, ਪਰ ਅੱਗੇ ਜੋ ਇਹ ਨੌਜਵਾਨ ਕਰਨ ਜਾ ਰਿਹਾ ਉਹ ਕਾਰਾ ਦੇਖ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਸਕਦੀ ਹੈ ਕਿ ਭਲਾ ਇਹ ਪੰਜਾਬ ਦੇ ਹਾਲਾਤ ਕਿਹੋ ਜਿਹੇ ਹੋ ਰਹੇ ਨੇ।
ਕੀ ਘਟਨਾ ਹੋਈ ਹੈਗੀ ਆ?
ਮੇਰਾ ਨਾਂ ਜੀ ਗੋਰਾ
ਅੱਛਾ, ਕੀ ਘਟਨਾ ਕੀ ਹੋਈ ਹੈਗੀ ਆ?
ਜੀ। ਮੈਂ ਡੀਪੂ 'ਚੋਂ ਕਣਕ ਮਿਲੀ ਸੀ ਜੀ ਤੇ ਉਹ ਜੀ ਤੇ ਗਲੰਗਾਂ ਵਾਲੀ ਚੱਕੀ ਤੇ ਮੈਂ ਰੱਖ ਗਿਆ ਜੀ।
ਓਕੇ। ਹੂੰ।
ਜਦੋਂ ਮੈਂ ਆਇਆ ਜੀ, ਉਹ ਗੱਟਾ ਮੇਰਾ ਜੀ ਚੋਰੀ ਹੋ ਗਿਆ।
ਓਕੇ। ਤੇ ਹੁਣ ਫਿਰ ਆ ਕਣਕ ਜਿਹੜਾ ਆਟੇ ਦਾ ਕਿਵੇਂ ਫਿਰ ਵੀ ਤੁਹਾਡਾ ਗੁਜ਼ਾਰਾ ਜਿਹੜਾ?
ਆਟਾ ਜੀ ਦੁਕਾਨ ਦਕੂਨ ਤੋਂ ਲਿਆਈਦਾ ਸੀ ਮਾੜਾ ਮੋਟਾ ਥੋੜ੍ਹਾ ਜਿਹਾ।
ਅੱਛਾ, ਕੀ ਮੰਗ ਕੀ ਕਰਦੇ ਹੈਗੇ ਹੋ?
ਮੰਗ ਆਹੀ ਹੈ ਜੀ ਵੀ ਚੋਰਾਂ ਨੂੰ ਆਖੋ ਗਰੀਬ ਬੰਦੇ ਨੇ ਇੰਨਾ ਧੱਕਾ ਨਾ ਕਰਨ।
ਕੇਵਲ ਸਿੰਘ ਵੜਿੰਗ ਤੋਂ ਬੋਲਦਾ ਜੀ। ਮੇਰੀ ਚੱਕੀ ਲੱਗੀ ਹੈ ਅਤੇ ਕੱਲ੍ਹ ਕੋਈ ਮੇਰੇ ਕੋਲ ਮੁੰਡਾ ਆਟਾ ਲੈ ਕੇ ਆਇਆ ਜੀ ਡੀਪੂ ਤੋਂ, ਗਰੀਬ ਆਦਮੀ ਸੀ ਵੀ ਬਿਲਕੁਲ, ਅਤੇ ਉਹ ਪੰਜਾਹ ਕਿਲੋ ਆਟਾ ਕਣਕ ਰੱਖ ਕੇ ਮੇਰੇ ਕੋਲ ਚਲਾ ਗਿਆ ਅਤੇ ਮੈਂ ਉਹ ਗੱਟਾ ਤੋਲ ਕੇ ਅਤੇ ਅੰਦਰ ਚਲਾ ਗਿਆ ਕਣਕ ਸਾਫ਼ ਕਰਨ, ਨਾਲ ਹੀ ਸੀ ਮੇਰਾ ਪਿਛਲਾ ਬੈਕ ਸਾਈਡ ਮਕਾਨ।
ਜੀ।
ਅਤੇ ਜੇ ਮੈਂ ਵਾਪਸ ਦੋ ਮਿੰਟਾਂ ਬਾਅਦ ਆਇਆ ਤਾਂ ਉਹ ਆਟਾ ਲੈ ਗਏ ਚੁੱਕ ਕੇ ਮੇਰਾ ਕਣਕ ਅਤੇ ਚੁੱਕ ਕੇ ਲੈ ਗਿਆ।
ਜੀ।
ਅਤੇ ਮੈਂ ਮੇਰੇ ਕੈਮਰਾ ਲੱਗਿਆ ਸੀ ਸੀ ਕੈਮਰਾ, ਪਹਿਲਾਂ ਹੀ ਮੇਰੀ ਕਣਕ ਚੱਕੀ ਗਈ ਜੀ। ਮੈਂ ਜੀ ਹੁਣੇ ਹੋ ਗਏ ਦਸ ਦਿਨ ਲਵਾਏ ਸੀ ਕੈਮਰੇ ਅਤੇ ਉਹ ਕੈਮਰੇ 'ਚ ਵੀ ਆ ਗਈ ਹੈ ਜੀ।
ਜੀ।
ਅਤੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਗਰੀਬ ਆਦਮੀ ਨੂੰ ਘੱਟੋ ਘੱਟ ਬਖਸ਼ ਦਿਆ ਕਰੋ ਜੀ। ਹਾਂ ਬਾਈ ਜੀ, ਮੈਂ ਵੀ ਗਰੀਬ ਆਦਮੀ ਹਾਂ, ਉਹ ਵੀ ਬਿਲਕੁਲ ਗਰੀਬ ਆ, ਅਤੇ ਮੈਂ ਗਰੀਬ ਆਦਮੀ ਹੁਣ ਕਣਕ ਨੂੰ ਕਿੱਥੋਂ ਦੇਊਂਗਾ ਜੀ ਪੂਰੀ ਕਰਕੇ? ਮੇਰੇ ਕੋਲ ਤਾਂ ਉਹੀ ਗੱਟਾ ਸੀਗਾ ਜਿਹੜਾ, ਉਹਦੇ ਵਿੱਚੋਂ ਮੈਨੂੰ ਕੋਈ ਦੋ ਕਿਲੋ ਕਾਟ ਆਉਣੀ ਸੀਗੀ ਅਤੇ ਹੁਣ ਪੰਜਾਹ ਕਿਲੋ ਮੈਂ ਕਿੱਥੋਂ ਭਰ ਕੇ ਦੇਊਂਗਾ ਜੀ?
ਕੀ ਅਪੀਲ ਕੀ ਕਰਨਾ ਚਾਹੋਗੇ?
ਅਪੀਲ ਮੈਂ ਇਹੀ ਕਰਨਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਵੀ ਸਾਡੀ ਮਦਦ ਕੀਤੀ ਜਾਵੇ ਜੀ ਅਤੇ ਅੱਗੇ ਤੋਂ ਅਗਾਂਹ ਤੋਂ ਇਹੋ ਜਿਹੀ ਕੋਈ ਨੌਬਤ ਨਾ ਆਵੇ ਜੀ। ਹੱਥ ਜੋੜ ਕੇ ਸਾਡੀ ਬੇਨਤੀ ਇਹੀ ਹੈ। ਹਾਂ ਬਾਈ ਜੀ, ਸਾਡੀ ਇੱਕ ਹੋਰ ਬੇਨਤੀ ਹੈ ਵੀ ਚੋਰਾਂ ਨੂੰ ਵੀ ਖਾਸ ਕਰਕੇ ਬਾਈ ਜੀ, ਚੋਰੀ ਦਾ ਹਰ ਇੱਕ ਦੀ ਤਕੜੇ ਦੀ ਵੀ ਮਾੜੀ ਹੈ ਅਤੇ ਗਰੀਬ ਦੀ ਮਾੜੀ ਹੈ ਵੀ, ਖਾਸ ਕਰਕੇ ਬਾਈ ਜੀ ਗਰੀਬ ਆਦਮੀ ਦਾ ਘੱਟੋ ਘੱਟ ਬਚ ਲਿਆ ਕਰੋ ਬਾਈ ਯਾਰ, ਦੇਖ ਲਿਆ ਕਰੋ ਵੀ ਇਹ ਵੀ ਬਿਲਕੁਲ ਗਰੀਬ ਹੈ, ਇਹ ਆਦਮੀ ਕਿੱਥੋਂ ਪੂਰਾ ਕਰਕੇ ਦੇਊਗਾ ਜੀ।
ਆਹੀ ਸਾਡੀ ਬੇਨਤੀ ਹੈ ਜੀ।
ਇਹ ਘਟਨਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਦੀ ਹੈ, ਜਿੱਥੋਂ ਦੇ ਮਾਲਕ ਨੇ ਮੀਡੀਆ ਦੇ ਕੈਮਰੇ ਅੱਗੇ ਆ ਕੇ ਪ੍ਰਸ਼ਾਸਨ ਨੂੰ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਇਸ ਦੇ ਨਾਲ ਹੀ ਕਿਹਾ ਕਿ ਗਰੀਬ ਬੰਦਿਆਂ ਨੂੰ ਤਾਂ ਬਖਸ਼ ਦਿਆ ਕਰੋ। ਖੈਰ, ਇਸ ਨੂੰ ਸਿਰਫ ਚੋਰੀ ਨਾ ਸਮਝਿਆ ਜਾਵੇ, ਇਸ ਦੇ ਬਾਰੇ ਡੂੰਘਾਈ ਨਾਲ ਸੋਚੋ ਕਿ ਆਖਿਰ ਦੁਨੀਆ ਦਾ ਢਿੱਡ ਭਰਨ ਵਾਲੇ ਪੰਜਾਬ ਦੇ ਵਿੱਚ ਆਖਿਰ ਇਹ ਚੱਲ ਕੀ ਰਿਹਾ। ਸਰਕਾਰ ਤੇ ਪ੍ਰਸ਼ਾਸਨ ਦਾ ਇਹਨਾਂ ਘਟਨਾਵਾਂ ਵੱਲ ਬਿਲਕੁਲ ਵੀ ਧਿਆਨ ਨਹੀਂ। ਲੀਡਰ ਆਪਣੀਆਂ ਰੈਲੀਆਂ ਕਰਨ ਦੇ ਵਿੱਚ ਵਿਅਸਤ ਨੇ ਤੇ ਪ੍ਰਸ਼ਾਸਨ ਮੌਜਾਂ ਲੁੱਟ ਰਿਹਾ। ਚੋਰ ਲੁਟੇਰੇ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। Haqeeqat TV Punjabi ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਡੱਲਾ ਦੀ ਰਿਪੋਰਟ।